ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਦੇ ਹਾਂ ਮੇਲ ਹਾਰਮੋਨ ਟੈਸਟੋਸਟੇਰੋਨ ਬਾਰੇ ਕਿ ਟੈਸਟੋਸਟੇਰੋਨ ਅਸਲ ਦੇ ਵਿੱਚ ਹੈ ਕੀ ਹੈ ਤੇ ਇਹਦੇ ਲੋ ਹੋਣ ਦੇ ਕੀ ਕਾਰਨ ਨੇ ਯੰਗ ਏਜ ਦੇ ਵਿੱਚ ਤੇ ਇਹਦੀ ਆਪਾਂ ਪੂਰਤੀ ਕਿਵੇਂ ਕਰ ਸਕਦੇ ਹਾਂ ਰੂਟੀਨ ਦੇ ਵਿੱਚ, ਨਾਰਮਲ ਚੀਜ਼ਾਂ ਤੋਂ ਇਹਦੀ ਜਿਹੜੀ ਹੈ ਡੈਫੀਸ਼ੀਐਂਸੀ, ਉਹਨੂੰ ਕਿਵੇਂ ਆਪਾਂ ਪੂਰਾ ਕਰ ਸਕਦੇ ਹਾਂ ਆਪਣੇ ਰੂਟੀਨ ਦੇ ਖਾਣੇ ਪੀਣੇ 'ਚ, ਉਹਦੇ ਤੇ ਅੱਜ ਗੱਲ ਕਰਾਂਗੇ। ਟੈਸਟੋਸਟੇਰੋਨ ਅਸਲ ਦੇ ਵਿੱਚ ਕੀ ਹੈ? ਟੈਸਟੋਸਟੇਰੋਨ ਇੱਕ ਮੇਲ ਹਾਰਮੋਨ ਹੈ, ਠੀਕ ਹੈ ਜੀ। ਤੇ ਟੈਸਟੋਸਟੇਰੋਨ ਦੇ ਜਿਹੜੇ ਬੈਨੀਫਿਟ ਨੇ, ਇਹ ਕੀ ਹੁੰਦੇ ਆ ਕਿ ਜਦੋਂ ਬਾਡੀ ਦੇ ਵਿੱਚ ਟੈਸਟੋਸਟੇਰੋਨ ਇੱਕ ਪੀਕ ਲੈਵਲ ਤੇ ਹੁੰਦਾ ਹੈ, ਤਾਂ ਉਸ ਟਾਈਮ ਆਪਣੀ ਓਵਰਆਲ ਗਰੋਥ ਜਿਹੜੀ ਹੈ ਉਹ ਅੱਛੀ ਹੁੰਦੀ ਹੈ, ਠੀਕ ਹੈ ਜੀ। ਮਸਲ ਬਿਲਡਿੰਗ ਅੱਛੀ ਹੁੰਦੀ ਹੈ, ਸਟਰੈਂਥ ਤੁਹਾਡੀ ਅੱਛੀ ਬਣੀ ਰਹਿੰਦੀ ਹੈ, ਜੁਆਇੰਟ ਸਟਰੈਂਥਨਿੰਗ ਅੱਛੀ ਪ੍ਰੋਵਾਈਡ ਕਰਦਾ ਹੈ ਔਰ ਜਿਹੜਾ ਮੇਨ ਥਿੰਗ ਹੈ, ਤੁਹਾਡੀ ਸੈਕਸ਼ੂਅਲੀ ਡਰਾਈਵ ਹੈ ਜਿਹੜੀ, ਉਹ ਬਹੁਤ ਅੱਛੀ ਹੋ ਜਾਂਦੀ ਹੈ, ਯਾਨੀ ਬੂਸਟ ਰਹਿੰਦੀ ਹੈ ਇਹਦੇ ਨਾਲ ਤੇ ਤੁਸੀਂ ਕਿਸੇ ਵੀ ਕੰਮ ਲਈ ਕੈਪੇਬਲ ਹੁੰਦੇ ਹੋ ਈਜ਼ੀਲੀ, ਠੀਕ ਹੈ। ਹਰ ਚੈਲੰਜ ਨੂੰ ਅਸੈਪਟ ਕਰ ਪਾਉਂਦੇ ਹੋ। ਕਹਿਣ ਦਾ ਮਤਲਬ ਕਿ ਜੇ ਇਹ ਮੰਨ ਲਓ ਕਿ ਇੱਕ ਤਰ੍ਹਾਂ ਦਾ ਟਰਬੋ ਹੁੰਦਾ ਹੈ, ਠੀਕ ਹੈ, ਇੱਕ ਨਾਰਮਲ ਇੰਜਨ ਦੇ ਵਿੱਚ ਟਰਬੋ ਔਨ ਹੋ ਜਾਂਦਾ ਹੈ, ਉਹ ਚੀਜ਼ ਹੈ ਵੀ ਜੇ ਟੈਸਟੋਸਟੇਰੋਨ ਬੂਸਟ ਹੁੰਦਾ ਹੈ ਤਾਂ ਇੱਕ ਤਰ੍ਹਾਂ ਦਾ ਮੇਲ ਬਾਡੀ ਦੇ ਅੰਦਰ ਟਰਬੋ ਔਨ ਹੁੰਦਾ ਹੈ, ਠੀਕ ਹੈ ਜੀ। ਸੋ ਇਹ ਵੀਕ ਹੋਣ ਦੇ ਕਾਰਨ ਹੁਣ ਦੱਸਦੇ ਹਾਂ ਕਿ ਯੰਗ ਏਜ ਦੇ ਵਿੱਚ ਜਿਹੜੇ ਵੀਕ ਹੋਣ ਦੇ ਕਾਰਨ ਹੈ। ਯੰਗ ਏਜ ਦੇ ਵਿੱਚ ਵੀਕ ਕਿਉਂ ਹੁੰਦਾ ਹੈ? ਯੰਗ ਏਜ ਦੇ ਵਿੱਚ ਸਭ ਤੋਂ ਮੇਨ ਕਾਰਨ ਹੈ ਜਿਹੜਾ, ਉਹ ਹੈ ਅੱਜ ਕੱਲ ਦਾ ਸਟ੍ਰੈਸ ਭਰਿਆ ਲਾਈਫ ਸਟਾਈਲ, ਠੀਕ ਹੈ ਜੀ। ਸੋ ਜਿੰਨੀ ਤੁਸੀਂ ਹਾਈਪਰਟੈਂਸ਼ਨ ਰਹਿੰਦੇ ਹੋ ਜਾਂ ਡਿਪਰੈਸ਼ਨ 'ਚ ਰਹਿੰਦੇ ਹੋ, ਛੋਟੀਆਂ-ਛੋਟੀਆਂ ਚੀਜ਼ਾਂ ਵੀ ਆਪਾਂ ਸੋਚਦੇ ਹਾਂ, ਓਵਰਥਿੰਕਿੰਗ ਕਰਦੇ ਹਾਂ, ਉਹ ਟੈਸਟੋਸਟੇਰੋਨ ਦਾ ਜਿਹੜਾ ਲੈਵਲ ਹੈ ਉਹ ਡਿਕਰੀਜ਼ ਕਰਦੀਆਂ, ਠੀਕ ਹੈ ਜੀ। ਦੂਸਰਾ ਜਿਹੜਾ ਉਹ ਵੀ ਮੇਨ ਤੇ ਮੁੱਖ ਕਾਰਨ ਹੈ, ਉਹ ਹੈ ਤੁਹਾਡੀ ਡਾਈਟ, ਲੈਕ ਆਫ ਨਿਊਟ੍ਰੀਸ਼ਨ, ਯਾਨੀ ਕਿ ਡਾਈਟ ਦੇ ਵਿੱਚ ਨਿਊਟ੍ਰੀਸ਼ਨਲ ਤੱਤਾਂ ਦੀ, ਯਾਨੀ ਕਿ ਪੌਸ਼ਟਿਕ ਆਹਾਰ ਦੀ ਕਮੀ ਦਾ ਹੋਣਾ ਇਹਦਾ ਮੇਨ ਕਾਰਨ ਬਣਦਾ ਹੈ। ਸੋ ਅਸੀਂ ਕਰਦੇ ਕੀ ਹਾਂ, ਅੱਜ ਕੱਲ ਦਾ ਜਿਹੜਾ ਬਿਜ਼ੀ ਲਾਈਫ ਸਟਾਈਲ ਹੈ ਕਿ ਕੋਈ ਵੀ ਬੰਦੇ ਕੋਲੇ ਅੱਜ ਕੱਲ ਦੇ ਟਾਈਮ 'ਚ ਟਾਈਮ ਹੈ ਹੀ ਨਹੀਂ ਨਾ, 24 ਘੰਟੇ ਹੀ ਬਿਜ਼ੀ ਹੈ। ਸੋ ਉਹਦੇ ਲਈ ਕੀ ਹੁੰਦਾ ਕਿ ਆਪਾਂ ਜਦੋਂ ਵੀ ਕੋਈ ਬੈਠਦੇ ਆ, ਆਫਿਸ ਬੈਠਦੇ ਆ ਜਾਂ ਕਿਤੇ ਵੀ ਬਾਹਰ ਅੰਦਰ ਹੁੰਨੇ ਆ, ਉੱਥੇ ਆਪਾਂ ਜੋ ਮਿਲਦਾ ਉਹ ਈਜ਼ੀਲੀ, ਈਜ਼ੀ ਟੂ ਕੈਰੀ ਜਿਹੜਾ ਮਿਲ ਜਾਂਦਾ ਨਾ ਜਾਂ ਈਜ਼ੀ ਟੂ ਮੇਕ, ਉਹ ਖਾ ਲੈਂਦੇ ਆ ਨਾ। ਤੇ ਜ਼ਿਆਦਾਤਰ ਪ੍ਰੋਸੈਸਡ ਫੂਡ ਹੁੰਦਾ ਹੈ ਤੇ ਜ਼ਿਆਦਾਤਰ ਜਾਂ ਫਿਰ ਜੰਕ ਫੂਡ ਹੁੰਦਾ ਹੈ ਜੋ ਈਜ਼ੀਲੀ ਆਪਾਂ ਨੂੰ ਅਵੇਲੇਬਲ ਹੋ ਜਾਂਦਾ, ਉਹ ਖਾਂਦੇ ਆ, ਜਦ ਕਿ ਆਪਾਂ ਪੌਸ਼ਟਿਕ ਆਹਾਰ ਜਾਂ ਘਰ ਦਾ ਖਾਣਾ, ਉਹ ਘਰ ਦੇ ਖਾਣੇ ਨੂੰ ਉਨੀ ਪ੍ਰੈਫਰੈਂਸ ਨਹੀਂ ਦਿੰਦੇ, ਠੀਕ ਹੈ ਜੀ। ਸੋ ਬੇਸਿਕਲੀ ਇਹ ਵੀ ਕਾਰਨ ਹੈ ਤੁਹਾਡਾ ਟੈਸਟੋਸਟੇਰੋਨ ਲੋ ਹੋਣ ਦਾ। ਤੇ ਹਾਂ, ਇੱਕ ਹੋਰ ਚੀਜ਼, ਇਹ ਐਸਟ੍ਰੋਜਨ ਲੈਵਲ ਵੀ ਇਨਕਰੀਜ਼ ਕਰਦਾ ਜਿੰਨਾ ਸਟਰੀਟ ਫੂਡ ਹੈ ਜਾਂ ਫਾਸਟ ਫੂਡ ਹੈ, ਜਿਹੜਾ ਕਿ ਲੇਡੀਜ਼ ਹਾਰਮੋਨ ਹੈ, ਠੀਕ ਹੈ ਜੀ। ਹਾਰਮੋਨਲ ਇੰਬੈਲੈਂਸ ਹੋਣ ਦਾ ਸਭ ਤੋਂ ਵੱਡਾ ਕਾਰਨ ਆਪਣੀ ਡਾਈਟ ਬਣਦੀ ਹੈ ਤੁਹਾਡੀ। ਤੇ ਹੁਣ ਇਹਦੇ ਤੇ ਗੱਲ ਕਰਦੇ ਹਾਂ ਕਿ ਆਪਾਂ ਇਹਨੂੰ ਠੀਕ ਕਿਵੇਂ ਕਰ ਸਕਦੇ ਹਾਂ। ਫਸਟ ਆਫ ਆਲ, 24 ਘੰਟਿਆਂ ਦੇ ਵਿੱਚੋਂ ਤੁਸੀਂ ਅੱਧਾ ਘੰਟਾ ਐਕਸਰਸਾਈਜ਼ ਲਈ ਜ਼ਰੂਰ ਕੱਢੋ। ਮੈਂ ਨਹੀਂ ਇਹ ਕਹਿੰਦਾ ਕਿ ਤੁਸੀਂ ਜਿਮ ਹੀ ਜਾਓ। ਅਗਰ ਤੁਹਾਡੇ ਕੋਲ ਜਿਮ ਜਾਣ ਦਾ ਟਾਈਮ ਨਹੀਂ ਹੈ ਤਾਂ ਤੁਸੀਂ ਵਾਕ ਕਰ ਸਕਦੇ ਹੋ, ਸਾਈਕਲਿੰਗ ਕਰ ਸਕਦੇ ਹੋ, ਠੀਕ ਹੈ ਜੀ, ਜਾਂ ਫਿਰ ਮੈਡੀਟੇਸ਼ਨ ਕਰ ਸਕਦੇ ਹੋ, ਯੋਗਾ ਕਰ ਸਕਦੇ ਹੋ, ਕੋਈ ਵੀ ਫਿਜ਼ੀਕਲ ਐਕਟੀਵਿਟੀ ਜਿਹਦੇ ਨਾਲ ਤੁਹਾਡਾ ਨੈਚੁਰਲ ਟੈਸਟੋਸਟੇਰੋਨ ਪ੍ਰੋਡਕਸ਼ਨ ਹੈ ਉਹ ਅਪ ਹੋਣੀ ਸ਼ੁਰੂ ਹੋਏਗੀ, ਠੀਕ ਹੈ ਜੀ।
ਉਸ ਤੋਂ ਬਾਅਦ ਕੀ ਹੈ ਕਿ ਲੋਅਰ ਬਾਡੀ ਪਾਰਟ ਦੀ ਟ੍ਰੇਨਿੰਗ ਥੋੜੀ ਬਹੁਤ ਜ਼ਰੂਰ ਕਰਿਆ ਕਰੋ। ਉਹਦੇ ਨਾਲ ਕੀ ਹੈ ਕਿ ਤੁਹਾਡੇ ਲੋਅਰ ਬਾਡੀ ਪਾਰਟ ਦੀ ਟ੍ਰੇਨਿੰਗ ਕਰਨ ਦੇ ਨਾਲ ਤੁਹਾਡੇ ਲੋਅਰ ਬਾਡੀ ਪਾਰਟ ਦੇ ਵਿੱਚ ਬਲੱਡ ਸਰਕੂਲੇਸ਼ਨ ਹੈ ਜਿਹੜਾ ਉਹ ਫਾਸਟ ਹੋਏਗਾ, ਤੇ ਉਹ ਜਿੰਨਾ ਲੋਅਰ ਬਾਡੀ ਪਾਰਟ ਦੇ ਅੰਦਰ, ਠੀਕ ਹੈ, ਬਲੱਡ ਸਰਕੂਲੇਟ ਕਰੂਗਾ, ਯਾਨੀ ਖੂਨ ਦਾ ਦੌਰਾ ਜ਼ਿਆਦਾ ਹੋਊਗਾ, ਤੇ ਉਹ ਪੁਆਇੰਟ ਦੇ ਉੱਤੇ ਤੁਹਾਡਾ ਕੀ ਹੈ, ਨੈਚੁਰਲ ਟੈਸਟੋਸਟੇਰੋਨ ਪ੍ਰੋਡਕਸ਼ਨ ਹੋਣ ਚ ਆਪਾਂ ਨੂੰ ਹੈਲਪ ਮਿਲੇਗੀ। ਤੀਸਰਾ ਤੇ ਅਹਿਮ, ਆਪਣੀ ਡਾਈਟ ਦੇ ਵਿੱਚ ਹੈਲਦੀ ਫੈਟਸ ਜ਼ਰੂਰ ਐਡ ਕਰੋ। ਹੈਲਦੀ ਫੈਟਸ ਜਿੰਨੇ ਵੀ ਡਰਾਈ ਫਰੂਟਸ ਆ ਗਏ, ਪੀਨਟਸ ਹੋ ਗਏ, ਠੀਕ ਹੈ, ਪੀਨਟ ਬਟਰ ਹੋ ਗਿਆ, ਡਰਾਈ ਕੋਕੋਨਟ ਹੋ ਗਿਆ, ਬਦਾਮ ਹੋ ਗਏ, ਕਾਜੂ ਹੋ ਗਿਆ, ਐਵੋਕੈਡੋ ਇੱਕ ਅੱਛਾ ਸੋਰਸ ਹੈ, ਠੀਕ ਹੈ ਜੀ। ਇਹਨਾਂ ਚੀਜ਼ਾਂ ਨੂੰ ਰੂਟੀਨ ਦੀ ਡਾਈਟ ਦੇ ਵਿੱਚ ਆਪਣੀ ਚ ਸ਼ਾਮਿਲ ਕਰੋ, ਠੀਕ ਹੈ ਜੀ। ਹੁਣ ਜਿਵੇਂ ਮੌਸਮ ਚੱਲ ਰਿਹਾ, ਗਰਮੀ ਹੈ, ਤੇ ਆਪਾਂ ਨੂੰ ਤਰਬੂਜ, ਵਾਟਰਮੈਲਨ ਜਿਹਨੂੰ ਕਹਿ ਦਿੰਦੇ ਆ, ਮਤੀਰਾ ਵੀ ਕਹਿ ਦਿੰਦੇ ਆ ਉਹਨੂੰ ਪੰਜਾਬੀ 'ਚ, ਠੀਕ ਹੈ, ਆਪਾਂ ਆਮ ਭਾਸ਼ਾ 'ਚ, ਤੇ ਉਹਨੂੰ ਕੀ ਹੈ ਕਿ ਰੂਟੀਨ ਦੇ ਵਿੱਚ ਖਾਣਾ ਸ਼ੁਰੂ ਕਰੋ, ਤੁਹਾਡੀ ਨੈਚੁਰਲ ਟੈਸਟੋਸਟੇਰੋਨ ਪ੍ਰੋਡਕਸ਼ਨ ਨੂੰ ਉਹ ਬੂਸਟ ਕਰਦਾ ਹੈ, ਠੀਕ ਹੈ ਜੀ। ਸੋ ਇਹਨਾਂ ਨੂੰ ਛੋਟੇ ਛੋਟੇ ਟ੍ਰਿਕਸ ਅਪਣਾ ਕੇ ਆਪਾਂ ਆਪਣੀ ਕਹਿ ਦਈਏ ਕਿ ਜਿਹੜੀ ਇੱਕ ਫਿਟਨੈਸ ਹੈ, ਉਹਨੂੰ ਇੱਕ ਉੱਪਰਲੇ ਲੈਵਲ ਤੱਕ ਲਿਜਾ ਸਕਦੇ ਹਾਂ, ਨਾਰਮਲ ਰੂਟੀਨ 'ਚ ਛੋਟੇ ਛੋਟੇ ਟ੍ਰਿਕਸ ਨੂੰ ਅਪਣਾ ਕੇ। ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। Thank you.